ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਜੀ ਬਾਬਾ ਨਾਮਦੇਵ ਜੀ ਦੇਵ ਜੀ ਦੇ, ਤੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਤੇ ਆਪਾਂ ਇੱਥੋਂ ਗੱਡੀ ਕਰ ਰਹੇ ਆ ਗੁਰਦੁਆਰਾ ਲੰਗਰ ਸਾਹਿਬ ਦੇ ਮੂਹਰੋਂ, ਤੇ ਆਪਣੇ ਨਾਲ ਜਿਹੜੀ ਸੰਗਤ ਜਾ ਰਹੀ ਉਹ ਗੱਡੀ ਵਾਲੇ ਨਾਲ ਗੱਲ ਕਰ ਰਹੇ ਆ। ਗੱਡੀ ਆਪਣੀ ਤੁਰ ਪਈ ਤੇ ਤਕਰੀਬਨ ਇੱਕ ਘੰਟਾ ਆਪਾਂ ਨੂੰ ਵੇਟ ਕਰਨੀ ਪੈ ਗਈ, ਕਿਉਂਕਿ ਸੰਗਤ ਜਦੋਂ ਇਕੱਠੀ ਹੁੰਦੀ ਆ ਫਿਰ ਇਹ ਗੱਡੀ ਭਰ ਕੇ ਤੋਰਦੇ ਆ। ਤੇ ਗੱਡੀ ਉਹ ਤੁਰ ਪਈ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਦਮਦਮਾ ਸਾਹਿਬ ਬਸਮਤ ਨਗਰ, ਤੇ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ। ਇੱਧਰ ਨਿਸ਼ਾਨ ਸਾਹਿਬ ਜੀ, ਤੇ ਚੱਲਦੇ ਹਾਂ ਦਰਬਾਰ ਸਾਹਿਬ 'ਚ। ਤੇ ਇੱਧਰ ਹੇਠ ਵਾਲੇ ਪਾਸੇ ਲੰਗਰ ਹਾਲ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਪੰਜਾਬ ਦੀ ਧਰਤੀ ਤੋਂ ਚੱਲ ਕੇ ਰਾਜਸਥਾਨ ਪਹੁੰਚੇ, ਉਪਰੰਤ ਦੱਖਣ ਦੇਸ਼ ਵਿੱਚ ਪਹੁੰਚੇ ਤਾਂ ਬੁਰਹਾਨਪੁਰ ਤੋਂ ਹੁੰਦੇ ਹੋਏ ਬਸਮਤ ਨਗਰ ਪਹੁੰਚੇ। ਇਹ ਅਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਪਵਿੱਤਰ ਨਗਰ ਵਿੱਚ ਗੁਰੂ ਜੀ ਨੇ ਅੱਠ ਦਿਨ ਵਿਸ਼ਰਾਮ ਕੀਤਾ ਸੀ ਤੇ ਅੱਠ ਦਿਨ ਦਾ ਵਿਸ਼ਰਾਮ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੋਂ ਬਸਮਤ ਨਗਰ ਤੋਂ ਫਿਰ ਨੰਦੇੜ ਸਾਹਿਬ ਗਏ ਸੀ। ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆ ਗਏ ਸੀ ਜੀ। ਆਪਾਂ ਜੀ ਇਸ ਟਾਈਮ ਗੁਰਦੁਆਰਾ ਦਮਦਮਾ ਸਾਹਿਬ ਬਸਮਤ ਨਗਰ, ਤੇ ਇੱਧਰ ਗੁਰੂ ਕਾ ਲੰਗਰ ਤੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਜੀ। ਤੇ ਪੌੜੀਆਂ ਉੱਤਰ ਕੇ ਇੱਧਰ ਲੰਗਰ ਹਾਲ ਆ ਜੀ ਸਾਰਾ।
ਆਪਾਂ ਤੁਹਾਨੂੰ ਦਰਸ਼ਨ ਕਰਾਇਆ ਜੀ ਗੁਰਦੁਆਰਾ ਦਮਦਮਾ ਸਾਹਿਬ ਦੇ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਵਿਸਰਾਮ ਕੀਤਾ ਸੀ, ਅੱਠ ਦਿਨ ਇੱਥੇ ਰੁਕੇ ਸੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਅੱਗੇ ਅਗਲੇ ਗੁਰਦੁਆਰਾ ਸਾਹਿਬ, ਤੇ ਸਾਰੀ ਸੰਗਤ ਆਉਂਦੀ ਆ ਤੇ ਆਪਾਂ ਵੀ ਚੱਲਦੇ ਹਾਂ ਜੀ। ਤੇ ਇਹ ਗੁਰਦੁਆਰਾ ਸਾਹਿਬ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਚਾਲੀ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਜੀ। ਤੇ ਇੱਧਰ ਆਪਣੀ ਗੱਡੀ ਖੜੀ ਆ ਤੇ ਚੱਲਦੇ ਹਾਂ ਹੁਣ ਆਪਾਂ ਬਸ। ਤੇ ਰਸਤੇ 'ਚ ਵੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਜਿੱਥੇ ਸੰਗਤ ਲੰਗਰ ਛਕਦੀ ਆ, ਤੇ ਰਸਤੇ 'ਚ ਰੁਕਦੇ ਆ ਇੱਥੇ, ਫਿਰ ਰੁਕ ਕੇ ਲੰਗਰ ਛਕਦੇ ਆ ਇੱਥੇ, ਫਿਰ ਇੱਥੋਂ ਅਗਲਾ ਜਿਹੜਾ ਸਫ਼ਰ ਆ ਉਹ ਸ਼ੁਰੂ ਕਰਦੇ ਆ। ਤੇ ਆਪਾਂ ਵੀ ਇੱਥੇ ਰੁਕੇ ਆ ਤੇ ਆਪਾਂ ਵੀ ਚੱਲੇ ਆ ਜੀ ਲੰਗਰ ਛਕਣ। ਇੱਧਰ ਇੱਧਰ ਲੰਗਰ ਹਾਲ ਬਣਿਆ ਹੋਇਆ, ਆਪਾਂ ਹੁਣ ਛਕਦੇ ਆ ਲੰਗਰ ਤੇ ਫੇਰ ਆਪਾਂ ਇੱਥੋਂ ਅੱਗੇ ਚੱਲਾਂਗੇ। ਇਹ ਦੇਖੋ ਸਾਰੀ ਸੰਗਤ ਬੈਠੀ ਆ। ਤੇ ਸਾਰੀ ਸੰਗਤ ਲੰਗਰ ਛਕ ਰਹੀ ਹੈ। ਪ੍ਰਸਾਦਾ ਪਾਣੀ ਆਪਾਂ ਛਕ ਲਿਆ ਤੇ ਆਪਾਂ ਹੁਣ ਚੱਲਣ ਲੱਗਿਆ ਜੀ ਬਾਬਾ ਨਾਮਦੇਵ ਜੀ ਦੇ ਮੰਦਿਰ। ਇੱਥੋਂ ਆਪਾਂ ਤੁਰਨ ਲੱਗੇ ਆ, ਸਾਰੀ ਸੰਗਤ ਆ ਗਈ ਤੇ ਤੁਰਦੇ ਆ ਜੀ ਆਪਾਂ ਇੱਥੋਂ। ਤੇ ਇੱਧਰ ਨੂੰ ਵੈਸੇ ਰਸਤਾ ਸਹੀ ਆ, ਵਧੀਆ ਰੋਡ ਬਣੇ ਹੋਏ ਨੇ ਤੇ ਚੱਲਦੇ ਆ ਜੀ ਆਪਾਂ ਹੁਣ। ਆਪਾਂ ਤੁਰ ਪਏ ਜੀ ਤੇ ਆਪਾਂ ਚੱਲੇ ਆ ਹੁਣ ਬਾਬਾ ਨਾਮਦੇਵ ਜੀ ਮੰਦਿਰ, ਜਿਹੜਾ ਮੰਦਿਰ ਉਹਨਾਂ ਨੇ ਘੁਮਾਇਆ ਸੀ ਉਹ ਤੁਹਾਨੂੰ ਮੰਦਿਰ ਦਿਖਾਵਾਂਗੇ ਤੇ ਉਸ ਤੋਂ ਅੱਗੇ ਚਾਲੀ ਕਿਲੋਮੀਟਰ ਉਹਨਾਂ ਦਾ ਘਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਪਹੁੰਚੇ ਜੀ ਇਸ ਟਾਈਮ ਭਗਤ ਨਾਮਦੇਵ ਜੀ ਦੇ ਮੰਦਿਰ ਤੇ ਇਹ ਆਪਣੇ ਪਿੱਛੇ ਉਹ ਮੰਦਿਰ ਆ ਜਿਹੜਾ ਉਹਨਾਂ ਨੇ ਭਗਤੀ ਕਰਕੇ ਘੁਮਾਤਾ ਸੀ। ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇੱਥੇ ਇੱਕ ਚੱਕੀ ਵੀ ਆ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਉਹ ਮੰਦਿਰ ਆ ਜੀ ਜਿਹੜਾ ਭਗਤ ਨਾਮਦੇਵ ਜੀ ਨੇ ਭਗਤੀ ਕਰਕੇ ਘੁਮਾਇਆ ਸੀ, ਇਹ ਗੇਟ ਆ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਚੱਲਦੇ ਹਾਂ ਜੀ ਆਪਾਂ ਅੰਦਰ ਤੇ ਦੇਖਦੇ ਹਾਂ। ਇਹ ਆ ਜੀ ਮੰਦਿਰ ਉਹ ਭਗਤ ਨਾਮਦੇਵ ਜੀ ਨੇ ਜੋ ਘੁਮਾਇਆ ਸੀ। ਤੇ ਇੱਧਰ ਮੰਦਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਉਹ ਚੱਕੀ ਆ, ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਆਪਾਂ ਚੱਲਦੇ ਆ ਅੰਦਰ ਜੀ।
चक्की का दर्शन करो, साखी सुन लो, सेवा बैठा चढ़ा दो चक्की पे, आगे नहीं चढ़ती, एक ही जगह होती है। ऐसे आ जाओ बैठ अंदर से, अंदर से आ जाओ चक्की। बाबा बैठो ना, साखी सुनना है तो बैठो, चक्की के बारे में बताएंगे।
ਤੇ ਬਾਬਾ ਇਹ ਕਹਿੰਦੇ ਚੱਕੀ ਬਾਰੇ ਦੱਸਾਂਗੇ ਜੀ।
इधर से दीदी माता जी इधर से चक्की का दर्शन करो, लाइन से वाहेगुरु बाबा, इधर लाइन से, लाइन से चक्की का दर्शन करो, लाइन से सारी संगत। हाथ जोड़ के विनती है संगत को, दर्शन करके आगे के चलते रहो वाहेगुरु।
चक्की चलाई है, ग्यारह सौ साल पुरानी चक्की है। नामदेव जी को इत्थे आकर साढ़े सात सौ साल हो गए। आटा निकालने के लिए बिजली नहीं थी, ना कोई मशीन थी, तब यहाँ के संत लोग इसको बैल लगाया करते थे। ए आपले आले लोकांना तिकडे जाऊ दे, गावातले। नामदेव बाबा जब गुरु धारण करने आए थे, साढ़े सात सौ साल हो गए, चक्की को ग्यारह सौ साल हुए हैं। बिजली नहीं होने के कारण यहाँ के संत लोग उसको बैल लगाया करते थे। ये चक्की को बैल लगाना, उसमें से आटा निकाल के लंगर का प्रसाद पाना। इस दीवार के पिछले पास यहाँ पर मंदिर का दरवाजा है, पीछे मंदिर है। ये जो फोटो लगी है, साढ़े पांच हजार साल पुराना मंदिर है, पांडवों ने बनाया है। मंदिर का दरवाजा पुरातन में पूर्व दिशा में था। उत्थे बाबा जी कीर्तन करने लगे, तब महाशिवरात्रि का मेला चालू था। लाखों संगत दर्शन के लिए आई थी, बाबे के पास जाकर रुक गई थी। वहां के पुजारी लोगों को, पंडित लोगों को अच्छा नहीं लगने लगा, धक्का मुक्की देकर बाबे ने पीछे निकाल दिया। तो भगवान ने इतना बड़ा मंदिर पूर्व दिशा से पश्चिम दिशा घुमा दिया। मंदिर दी वाणी ग्रंथ में लिखी है, जो जो नामा हर गुण उचरे भगत जनों का देवरा फिरे। फिर इतने बैठकर भक्ति करने लगे। चक्की ने देख लिया कैसे पीछे जा रहा है, बैल नु पीछे नहीं जा रहा था, संगत ज्यादा बढ़ गई थी। तब बाबे ने बैल को हटाकर उस पर हाथ रख दिया और विट्ठल विट्ठल कहने लगे। चक्की अपने आप चलने लगी। तो लगातार ये चक्की साढ़े तीन दिन चलती रही। साधु संतों लाखों संगत ने लंगर खिला दिया। उसी समय ये जगह छोड़कर पंजाब गए, जिथे गुरदासपुर जिले में गुमान पिंड आता है। आज भी बाबे के नाम से चक्की से वीरवार में आटा निकाला जाता है, रोज चक्की पे फूल चढ़ता है।
साल में एक बार मैं मत्था टेक हाँ, दर्शन के लिए बाबा जी। बाबा जी अंदर से आ जाओ, अंदर से चक्की का दर्शन करो।
ਤੇ ਹੁਣ ਆਪਾਂ ਚੱਲਦੇ ਜੀ ਉਹ ਮੰਦਿਰ 'ਚ ਜਿਹੜਾ ਬਾਬਾ ਨਾਮਦੇਵ ਜੀ ਨੇ ਮੰਦਿਰ ਘੁਮਾਇਆ ਸੀ, ਆਪਾਂ ਤੁਹਾਨੂੰ ਉਹ ਮੰਦਿਰ ਦਿਖਾਉਣੇ ਆ।
वाहेगुरु वाहेगुरु, ऐसा आ जाओ, अंदर से आ जाओ, चक्की का दर्शन करो वाहेगुरु।
ਤੇ ਚੱਲਦੇ ਹਾਂ ਆਪਾਂ ਵੀ ਉਹੀ ਮੰਦਿਰ ਦੇਖਦੇ ਹਾਂ ਜਿਹੜਾ Bhagt ਨਾਮਦੇਵ ਜੀ ਨੇ ਮੰਦਿਰ ਘੁਮਾਇਆ ਸੀ।
ਤੇ ਹੁਣ ਆਪਾਂ ਚੱਲਦੇ ਹਾਂ ਉਹ ਮੰਦਿਰ 'ਚ ਜਿਹੜਾ ਬਾਬਾ ਨਾਮਦੇਵ ਜੀ ਨੇ ਮੰਦਿਰ ਘੁਮਾਇਆ ਸੀ। ਇਹ ਰਸਤਾ ਜਾਂਦਾ ਜੀ ਇੱਥੋਂ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਆਜੋ। ਤੇ ਇਹ ਰਸਤਾ ਜਾਂਦਾ ਜੀ ਬਾਬਾ ਨਾਮਦੇਵ ਜੀ ਦੇ ਮੰਦਿਰ ਨੂੰ, ਜਿਹੜਾ ਉਹਨਾਂ ਨੇ ਘੁਮਾਇਆ ਸੀ ਭਗਤੀ ਕਰਕੇ।
ਇਹ ਪੰਜ ਹਜ਼ਾਰ ਸਾਲ ਪੁਰਾਣਾ ਇਹ ਮੰਦਿਰ ਆ।
ਭਾਈ, ਇੱਕ ਦੋ ਰੁਪਇਆ ਸੇਵਾ ਜੀ। ਧੰਨਵਾਦ, ਧੰਨਵਾਦ, ਧੰਨਵਾਦ ਮਹਾਰਾਜ ਜੀ। ਇੱਕ ਦੋ ਰੁਪਇਆ ਜੀ ਭਾਈ, ਸਿਰਫ ਇੱਕ ਦੋ ਰੁਪਇਆ।
ਤੇ ਇਹ ਉਹ ਮੰਦਿਰ ਆ ਜਿਹੜਾ ਬਾਬਾ ਨਾਮਦੇਵ ਜੀ ਨੇ ਘੁਮਾਇਆ ਸੀ। ਇੱਧਰੋਂ ਰਸਤਾ ਆਉਂਦਾ ਤੇ ਆਪਾਂ ਤੁਹਾਨੂੰ ਉਹ ਦਿਖਾਉਂਦੇ ਆ ਹੁਣ ਮੰਦਿਰ। ਇਹ ਉਹ ਮੰਦਿਰ ਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਦੋ ਰੰਗਾਂ ਦੇ ਵਿੱਚ ਬਣਿਆ ਹੋਇਆ, ਮੰਨ ਲਾ ਕਿ ਉੱਪਰੋਂ ਵਾਈਟ ਆ, ਤੇ ਇਹ ਵੀ ਤੁਹਾਨੂੰ ਦੱਸਾਂਗੇ ਵੀ ਕਿਉਂ ਬਣਿਆ ਹੋਇਆ ਆਪਾਂ।
ਇਹ ਮੰਦਿਰ ਪੰਜ ਹਜ਼ਾਰ ਸਾਲ ਪੁਰਾਣਾ ਮੰਦਿਰ ਆ ਜੀ, ਜਿਸ ਨੂੰ ਭਗਤ ਨਾਮਦੇਵ ਜੀ ਨੇ ਭਗਤੀ ਕਰਕੇ ਘੁਮਾਇਆ ਸੀ। ਇਹ ਮੰਦਿਰ ਤੁਸੀਂ ਦੋ ਰੰਗਾਂ 'ਚ ਦੇਖ ਸਕਦੇ ਹੋ ਤੇ ਕਿਹਾ ਜਾਂਦਾ ਕਿ ਇਹ ਮੰਦਿਰ ਨੂੰ ਮੁਗਲਾਂ ਨੇ ਢਾਹ ਤਾ ਸੀ ਤੇ ਦੁਬਾਰਾ ਇਹ ਮੰਦਿਰ ਫਿਰ ਬਣਾਇਆ ਗਿਆ, ਤਾਂ ਜਿਹੜਾ ਉੱਪਰੋਂ ਚਿੱਟਾ ਤੇ ਮਤਲਬ ਜਿਹੜਾ ਉੱਪਰਲਾ ਹਿੱਸਾ ਉਹ ਦੁਬਾਰਾ ਬਣਿਆ। ਤੇ ਇਹ ਉਹ ਜੀ ਮੰਦਿਰ।
ਆਇਆ ਸੀ।
ਕਰੋ ਜੀ ਦਰਸ਼ਨ, ਜਿਹੜਾ ਭਗਤ ਨਾਮਦੇਵ ਜੀ ਨੇ ਭਗਤੀ ਕਰਕੇ ਮੰਦਿਰ ਘੁਮਾਇਆ ਸੀ ਤੇ ਉੱਪਰੋਂ ਇਹ ਕਹਿੰਦੇ ਦੁਬਾਰੇ ਬਣਾਇਆ ਗਿਆ ਤੇ ਕਿਹਾ ਜਾਂਦਾ ਕਿ ਮੁਗਲਾਂ ਨੇ ਢਾਹ ਤਾ ਸੀ ਤੇ ਫਿਰ ਦੁਬਾਰੇ ਬਣਾਇਆ।
ਹੂੰ ਤੇ ਇੱਥੋਂ ਮੰਦਿਰ ਦੇ ਅੰਦਰ ਜਾਂਦੇ ਆ ਜੀ ਦਰਸ਼ਨ ਕਰਨ। ਤੇ ਇਹ ਜਿਹੜੀ ਸਾਰੀ ਲਾਈਨ ਆ, ਇਹ ਅੰਦਰ ਮੰਦਿਰ ਦੇ ਦਰਸ਼ਨ ਕਰਨ ਜਾ ਰਹੀ ਹੈ ਜੀ। ਹੁਣ ਆਪਾਂ ਇਸ ਟਾਈਮ ਖੜੇ ਆ ਜੀ ਉਹ ਮੰਦਿਰ 'ਚ ਜਿਹੜਾ ਬਾਬਾ ਨਾਮਦੇਵ ਜੀ ਨੇ ਮੰਦਿਰ ਘੁਮਾਇਆ ਸੀ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਇਹ ਉਹ ਮੰਦਿਰ ਆ। ਤੇ ਹੁਣ ਆਪਾਂ ਇਸ ਤੋਂ ਅੱਗੇ ਚੱਲਦੇ ਹਾਂ ਜੀ ਚਾਲੀ ਕਿਲੋਮੀਟਰ ਹੋਰ, ਜਿੱਥੇ ਬਾਬਾ ਨਾਮਦੇਵ ਜੀ ਦਾ ਜਨਮ ਹੋਇਆ ਸੀ, ਤੇ ਆਪਾਂ ਚੱਲਦੇ ਹਾਂ ਉੱਥੇ ਨੂੰ। ਤੇ ਇਹ ਉਹ ਮੰਦਿਰ ਆ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਬਾਬਾ ਨਾਮ ਜੀ ਦਾ, ਨਾਮਦੇਵ ਜੀ ਦਾ ਜਨਮ ਜਿੱਥੇ ਹੋਇਆ ਸੀ। ਤੇ ਆਪਾਂ ਉੱਥੇ ਚੱਲਦੇ ਹਾਂ, ਤੇ ਇੱਥੋਂ ਚਾਲੀ ਕਿਲੋਮੀਟਰ ਦੀ ਦੂਰੀ ਦੱਸਦੇ ਆ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ ਬਾਬਾ ਨਾਮਦੇਵ ਜੀ ਦੇ ਜਿੱਥੇ ਜਨਮ ਹੋਇਆ ਸੀ ਉਹਨਾਂ ਦਾ, ਉੱਥੇ ਨੂੰ। ਤੇ ਗੱਡੀ ਆਪਣੀ ਰੈਡੀ, ਇੱਧਰ ਸਾਰੇ ਬੰਦੇ ਆ ਗਏ, ਸਾਰੀ ਸੰਗਤ ਆ ਗਈ, ਤੇ ਸਾਰੀ ਸੰਗਤ ਆ ਗਈ। ਹੁਣ ਆਪਾਂ ਚੱਲਦੇ ਹਾਂ।